ਮਲੇਰਕੋਟਲਾ ਤੋਂ ਸਪੈਸ਼ਲ ਚਾਵਲ ਬਣ ਕੇ ਆਏ ਨੇ ਜੀ, ਮਲੇਰਕੋਟਲਾ ਤੋਂ।
ਪਲਾਨਿੰਗ ਦੇ ਨਾਲ ਚੱਲਦੇ ਆਪਾਂ।
ਪਹਿਲਾਂ ਪਲੇਟਾਂ ਤੋਂ
ਪਲੇਟਾਂ ਸਾਰੀਆਂ ਵਰਤਾ ਦਿੰਦੇ ਜੀ। ਪਹਿਲਾਂ
ਉਹ ਤਾਂ ਪਲੇ ਉਹ ਲੈ ਲਓ ਸੋਹਣੀਆਂ।
ਮਹਾਰਾਣੀ ਸਾਹਿਬ, ਇੱਧਰ ਦੇਖੋ। ਓਕੇ ਜੀ।
ਆ ਕਿੱਥੇ ਬੱਚਾ ਆ ਗਿਆ।
पीछे के गेट वो आगे वाले।
अभी उधर एक अभी उधर।
अभी टाइम हो गया ना, पहले इस पे कॉन्सन्ट्रेट।
ਤੁਸੀਂ ਦੇਖ ਸਕਦੇ ਹੋ, ਇੱਕ ਦੇਗਾ ਹੋਰ ਆ ਗਿਆ। ਆਪਾਂ ਪੰਜ ਪੰਜ ਆਏ ਨੇ, ਪੰਜ ਆਏ ਨੇ, ਪੰਜ ਆਏ ਨੇ। ਇੱਕ ਦੇਗਾ ਆ ਗਿਆ ਚੌਲਾਂ ਦਾ, ਚੌਲਾਂ ਦਾ ਹੀ ਹੈ। ਨਹੀਂ, ਪੰਜ ਨੇ ਜੀ ਟੋਟਲ। ਪੰਜ ਦੇਗੇ ਜੋ ਚਾਵਲਾਂ ਦੇ ਆਏ ਨੇ ਮਲੇਰਕੋਟਲੇ ਤੋਂ ਨਾਭਾ ਹੀਰਾ ਮਹਿਲ, ਸ਼ਾਹੀ ਹੀਰਾ ਮ- ਅ, ਮਹਿਲ ਦੇ ਵਿੱਚ ਮਹਾਰਾਣੀ ਪ੍ਰੀਤੀ ਸਿੰਘ ਜੀ ਵੱਲੋਂ ਅੱਜ ਰੋਜੇ ਰੋਜੇ ਖੁਲਵਾਏ ਗਏ ਨੇ ਤੇ ਪੰਜ ਦੇਗੇ। ਤੁਸੀਂ ਇੱਕ ਆਹ ਦੇਗਾ ਦੇਖ ਸਕਦੇ ਹੋ। ਬਾਪੂ ਜੀ, ਅ, ਬਾਬਾ ਜੀ, ਕਿੰਨੇ ਕਿਲੋ ਦਾ ਹੁੰਦਾ ਖਾਨ ਸਾਹਿਬ ਇੱਕ ਦੇਗਾ?
ਇਹ ਜੀ ਅਠਾਰਾਂ ਕਿਲੋ ਚੌਲ ਹੁੰਦੇ ਨੇ, ਇਹ ਘੱਟੋ ਘੱਟ ਸੱਤਰ ਕਿਲੋ ਮਾਲ ਬਣ ਜਾਂਦਾ।
ਸੱਤਰ ਕਿਲੋ ਮਾਲ ਬਣ ਜਾਂਦਾ ਹੈ।
ਉਹ ਟਾਪੇ ਕਿਤੇ ਪਾਣੀ ਹੋਏ।
ਤੁਸੀਂ ਇੱਕ ਦੇਗਾ ਉਹ ਦੇਖ ਸਕਦੇ ਹੋ, ਪੰਜ ਦੇਗੇ ਆਏ ਨੇ, ਤਿੰਨ ਦੇਗੇ ਹੋਰ ਪਿੱਛੇ ਨੇ ਤੇ ਸਾਰਿਆਂ ਨੂੰ ਵੰਡਿਆ ਜਾ ਰਿਹਾ ਹੈ। ਸ਼ਾ- ਸ਼ਾਹੀ ਪਰਿਵਾਰ ਵੱਲੋਂ ਆਪ ਵੰਡਿਆ ਜਾ ਜਾ ਰਿਹਾ ਸਾਰਾ ਸਮਾਨ, ਤੁਸੀਂ ਦੇਖ ਸਕਦੇ ਹੋ। ਖਾਨ ਸਾਹਿਬ, ਦੇਖਿਓ ਇੱਧਰ ਨੂੰ। ਆ ਦੇਖਿਓ ਜੀ ਇੱਧਰ ਨੂੰ। ਦੇਖੋ, ਵੰਡੇ ਜਾ ਰਹੇ ਚਾਵਲ। ਪੰਜ ਦੇਗੇ ਜਿਹੜੇ ਆਏ ਨੇ, ਸਟਾਰਟ ਹੋ ਗਿਆ ਕੰਮ ਤੇ ਸਾਰਿਆਂ ਦਾ। ਸਾਡੇ ਭੋਲਾ ਜੀ ਫੇਰ ਸਾਨੂੰ ਮਿਲ ਗਏ। ਭੋਲਾ ਜੀ, ਅਸਲਾਮ ਵਾਲੇਕੁਮ। ਠੀਕ ਹੋ ਜੀ? ਸਟਾਰਟ ਆ ਕੰਮ। ਵਾਹ ਜੀ, ਸਵਾਦ ਨੇ। ਕਹਿੰਦੇ ਪੰਜ ਦੇਗੇ ਆਏ ਨੇ, ਕੋਈ ਸਾਨੂੰ ਨੌਲੇਜ ਦੇ ਦਿਓ ਮਾੜੀ ਜੀ।
ਬਾਅਦ ਚ
ਕੀ ਹਾਲ ਹੈ ਜੀ? ਠੀਕ।
ਹੋਰ ਜੀ?
ਕੀ ਕਹਿਣਾ ਚਾਹੁੰਦੇ ਹੋ ਪਰਿਵਾਰ ਬਾਰੇ?
ਬਹੁਤ ਵਧੀਆ ਪਰਿਵਾਰ ਆ ਜੀ, ਬਹੁਤ ਵਧੀਆ ਇੱਜ਼ਤ ਕਰੀ ਆ ਮੁਸਲਮਾਨ ਭਾਈਚਾਰੇ ਦੀ।
ਠੀਕ ਹੈ।
ਤੇ ਇਦਾਂ ਹੀ ਕਰਦੇ ਰਹਿਣ ਸਾਰਾ ਸਹਿਯੋਗ ਨਾਲ।
ਠੀਕ। ਸਕਦੇ ਹੋ ਸੀਨੀਅਰ ਪੱਤਰਕਾਰ ਨਾਭਾ ਅਵਤਾਰ ਧਾਰੀਵਾਲ ਜੀ, ਜੋ ਸੇਵਾ ਕਰਨ ਲਈ ਹਮੇਸ਼ਾ ਮੂਹਰੇ ਰਹਿੰਦੇ ਨੇ। ਸਰ, ਅੱਜ ਚਾਵਲ ਵੰਡ ਰਹੇ ਹੋ ਤੇ ਰੋਜੇ ਖੋਲੇ ਨੇ, ਕੀ ਕਹਿਣਾ ਚਾਹੁੰਦੇ ਹੋ?
ਹਾਂਜੀ ਹਾਂਜੀ। ਬੜੀ ਖੁਸ਼ੀ ਹੈ ਜੀ ਅੱਜ ਅੱਜ ਜਿਹੜੇ ਸਾਰੇ ਸਾਡੇ ਧਰਮ ਨੇ ਹਨਾ, ਸਾਰੇ ਧਰਮਾਂ ਨੂੰ ਇਕੱਠੇ ਲੈ ਕੇ ਚੱਲ ਰਹੇ ਹਾਂ।
ਠੀਕ ਹੈ। ਹਾਂਜੀ,
ਮਹਾਰਾਣੀ ਸਾਹਿਬਾਂ ਦਾ ਬਹੁਤ ਵੱਡਾ ਉਪਰਾਲਾ ਇਹ। ਅੱਜ ਦੇਖੋ ਕਿੰਨੀ ਰੌਣਕ ਲੱਗੀ ਹੋਈ ਹੈ ਮਹਿਲਾਂ ਦੇ ਵਿੱਚ, ਜਿਹੜੇ ਮਹਾਰਾਣੀ ਨੇ ਬਹੁਤ ਵੱਡਾ ਉਪਰਾਲਾ ਕੀਤਾ ਰੋਜ਼ਿਆਂ ਦਾ।
ਠੀਕ ਹੈ,
ਇਹ ਇੱਕ ਮਿਸਾਲ ਕਾਇਮ ਕੀਤੀ ਹੈ ਜੀ, ਨਾਭੇ ਦੇ ਵਿੱਚ ਪਹਿਲੀ ਵਾਰੀ ਹੋ ਰਿਹਾ।
ਠੀਕ
ਅਸੀਂ ਮਹਾਰਾਣੀ ਸਾਹਿਬਾਂ ਦਾ ਬਹੁਤ ਧੰਨਵਾਦੀ ਹਾਂ।
ਠੀਕ ਹੈ, ਤੁਸੀਂ ਦੇਖ ਸਕਦੇ ਹੋ ਲਾਈਵ।
रिस्पेक्ट किया गया है और मैं मेरी मन की इच्छा है कि हमारी नाभा रियासत इस तरह से होनी चाहिए कि उसकी मिसाल शायद पूरे देश में दी जाए कि ये एक ऐसी जगह है जहाँ पे सब इतना अच्छे से मिल के रहते हैं। तो आप सबका यहाँ आने के लिए बहुत बहुत धन्यवाद और कोई कमी रह गई है तो उसके लिए माफ़ करिएगा।
الله أكبر. الله أكبر. الله أكبر. سمع الله لمن حمده. الله أكبر. الله أكبر.
ਵਾਹਿਗੁਰੂ ਜੀ ਕੀ ਫਤਿਹ। ਅਹ ਜਿੱਦਾਂ ਮੇਰੇ ਮੰਮਾ ਨੇ ਦੱਸਿਆ ਕਿ ਹੁਣ ਸਾਰਿਆਂ ਲਈ ਅਹ, ਖਾਣਾ ਤਿਆਰ ਹੈ ਤੇ ਅਹ, ਮੈਂ ਸਾਰਿਆਂ ਨੂੰ ਬਹੁਤ ਧੰਨਵਾਦ ਹਾਂ ਕਿ ਸਾਰੇ ਹੀਰਾ ਮਹਿਲ ਆਏ ਨੇ ਤੇ ਫੰਕਸ਼ਨ ਅਟੈਂਡ ਕਰ ਰਹੇ ਨੇ। ਅਹ, ਸਾਰਿਆਂ ਨੂੰ ਬੇਨਤੀ ਹੈ ਕਿ ਸਾਰਾ ਖਾਣਾ ਖਾ ਕੇ ਜਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੇ ਸਾਰੇ ਮੁਸਲਮਾਨ ਭਾਈਚਾਰੇ ਵੱਲੋਂ ਮਹਾਰਾਣੀ ਜੀ ਪ੍ਰੀਤੀ ਸਿੰਘ ਜੀ ਤੁਹਾਡਾ ਧੰਨਵਾਦ, ਕਿਉਂਕਿ ਤੁਸੀਂ ਨੇ ਇਹ ਮੁਸਲਮਾਨ ਭਾਈਚਾਰੇ ਨੂੰ ਇਕੱਠਾ ਕੀਤਾ। ਤੁਸੀਂ ਉਹਨਾਂ ਦੀਆਂ ਭਾਵਨਾਵਾਂ ਨੂੰ ਸਮਝਦੇ ਹੋ ਕਿ ਸਿਪਾਹ ਸਲਾਰ ਬਹੁਤ ਜ਼ਿਆਦਾ ਮੁਸਲਮਾਨਾਂ ਨੇ ਕੁਰਬਾਨੀਆਂ ਕੀਤੀਆਂ ਨੇ, ਮਹਾਰਾਜਾ ਜੀ ਦੇ ਨਾਲ ਰਹੇ ਨੇ। ਸਾਡੇ ਯੁਵਰਾਜ ਜੀ ਖੜ੍ਹੇ ਨੇ, ਤੁਸੀਂ ਖੜ੍ਹੇ ਹੋ, ਸਾਡੇ ਲਈ ਇਹੀ ਮਹਾਰਾਜੇ ਨੇ। ਜਿੱਥੇ ਵੀ ਮੁਸਲਿਮ ਭਾਈਚਾਰੇ ਦੀ ਹੀਰਾ ਮਹਿਲ ਲੋੜ ਪਊਗੀ, ਇਹ ਇੱਦਾਂ ਹੀ ਪਿਆਰ ਤੇ ਸਤਿਕਾਰ ਬਰਕਰਾਰ ਰਹੂਗਾ। ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਸਾਡੇ ਭਾਈਚਾਰੇ ਲਈ ਸੋਚਿਆ, ਇਕੱਠੇ ਹੋਏ ਨੇ। ਰਹੀ ਗੱਲ ਖਾਣ ਦੀ, ਕੋਈ ਮੁਸਲਮਾਨ ਖਾਣ ਦਾ ਭੁੱਖਾ ਨਹੀਂ, ਇੱਜ਼ਤ ਦਾ ਭੁੱਖਾ ਹੈ। ਚਾਹੇ ਕਿਸੇ ਨੂੰ ਪਾਣੀ ਵੀ ਮਿਲ ਗਿਆ, ਉਹ ਵੀ ਕਾਫੀ ਹੈ। ਤੁਸੀਂ ਇੰਨਾ ਸੋਚ ਲਿਆ ਕਿ ਪਿੱਛੇ ਸਾਰਾ ਕੁਝ ਮਿਲਿਆ, ਕਿਸੇ ਨੂੰ ਮਿਲਿਆ ਨਹੀਂ ਮਿਲਿਆ। ਦੁਆ ਦੁਆ ਮੰਗੀ ਗਈ ਹੈ ਕਿ ਤੁਹਾਨੂੰ ਖੈਰ ਤੇ ਤੁਹਾਡੇ ਲਈ ਤੰਦਰੁਸਤੀ ਰਹੇ, ਪੂਰੇ ਦੇਸ਼ 'ਚ ਅਮਨੋ ਅਮਾਨ ਰਹੇ। ਇਸ ਕਰਕੇ ਤੁਹਾਡਾ ਸਾਰਿਆਂ ਦਾ ਤੁਹਾਡਾ ਧੰਨਵਾਦ ਜਿਨ੍ਹਾਂ ਨੇ ਉਪਰਾਲਾ ਕੀਤਾ ਸਪੈਸ਼ਲੀ ਤੇ ਰਮਜ਼ਾਨ ਜੀ, ਅਸੀਂ ਜਿਹੜੇ ਖੜ੍ਹੇ ਹਾਂ ਟੀਮ ਵਰਕ, ਆਪਣੇ ਰਾਜਾ ਜੀ ਢਿੱਲੋਂ ਸਾਹਿਬ, ਮਹਾਰਾਣੀ ਜੀ, ਇਹਨਾਂ ਦੇ ਵੀਰ ਜੀ ਬੈਠੇ ਨੇ।
ये रमजान जी यहाँ खड़े हैं, इनकी मदद के बिना ये नहीं हो पाया। तो कोई कमी रह गई, किसी को गुस्सा है तो इन पे निकालो।
ਕਿਉਂਕਿ ਇਹਨਾਂ ਨੂੰ ਅੱਜ ਪੰਜ ਸੱਤ ਦਿਨ ਹੋ ਗਏ ਲੱਗਿਆ ਨੂੰ। ਮੈਂ ਰਮਜ਼ਾਨ ਆਏ ਤੋਂ ਆਏ ਕਰਨ, ਉਹ ਮਸਜਿਦਾਂ ਦੇ ਇੱਦਾਂ ਇੱਦਾਂ ਇਹਨਾਂ ਨੇ ਬਹੁਤ ਉਪਰਾਲਾ ਕੀਤਾ। ਇਸ ਕਰਕੇ ਇਨਸ਼ਾਅੱਲਾ ਆਪਾਂ ਇਹ ਜੁੜ ਕੇ ਰਹੀਏ, ਸਾਰੇ ਲਈ ਦੁਆ ਕਰੀਏ। ਜ਼ਿੰਦਗੀ ਰਹੀ ਤਾਂ ਇਨਸ਼ਾਅੱਲਾ ਇਹਦੇ ਨਾਲੋਂ ਵਧੀਆ ਹੀਰਾ ਮਹਿਲ ਸਜ ਰਿਹਾ ਆਪਣੇ ਰਾਜੇ ਦਾ। ਤਿਆਰੀਆਂ ਚੱਲ ਰਹੀਆਂ ਨੇ ਬਹੁਤ ਕਰੋੜਾਂ ਅਰਬਾਂ ਖਰਬਾਂ ਦੀਆਂ। ਇਨਸ਼ਾਅੱਲਾ ਅਗਲੇ ਸਾਲ ਫਿਰ ਵੀ ਇਹ ਰੋਜ਼ੇ ਖੁਲ੍ਹਾਉਣਗੇ। ਆਪਾਂ ਇਹਨਾਂ ਦੇ ਨਾਲ ਰਹਿਣਾ, ਜਿਹੜੇ ਪਿਆਰ ਇੱਜ਼ਤ ਸਤਿਕਾਰ ਦਿੰਦੇ ਨੇ ਆਪਾਂ ਇਹਨੂੰ ਆਪਾਂ ਨੂੰ ਇਹ ਇਹਨਾਂ ਦਾ ਬਹੁਤ ਬਹੁਤ ਧੰਨਵਾਦ। Thank you very much madam Salim ji, doctor ਸਾਹਿਬ ਸਾਡੇ ਧੰਨਵਾਦ। ਤੇ ਸਾਡੇ ਵੀਰ ਜੀ ਖੜੇ ਨੇ ਧਾਲੀਵਾਲ ਜੀ, ਢਿੱਲੋਂ ਸਾਹਿਬ, ਸਰ ਤੁਹਾਡਾ ਵੀ ਧੰਨਵਾਦ, ਫੋਨ ਕਰਦੇ ਰਹੇ ਨੇ ਤੇ ਅਸੀਂ ਇਕੱਠੀਆਂ ਮੀਟਿੰਗਾਂ ਹੋਈਆਂ ਨੇ ਸਾਡੀਆਂ ਇਹ ਉਪਰਾਲੇ ਦੀਆਂ ਬਹੁਤ ਸਾਰੀਆਂ। ਬਹੁਤ ਬਹੁਤ ਧੰਨਵਾਦ ਸਾਰਿਆਂ ਦਾ। ਮਹਾਰਾਣੀ ਜੀ ਤੁਹਾਡਾ ਵੀ ਧੰਨਵਾਦ। ਅਸਲਾਮ ਵਾਲੇਕੁਮ ਵਰਹਿਮਤੁল্ਲਾਹਿ ਵਬਰਕਾਤੁਹੂ।
ਇਸ ਟਾਈਮ ਅਸੀਂ ਹੀਰਾ ਮਹਿਲ ਨਾਭਾ ਦੇ ਵਿੱਚ ਖੜ੍ਹੇ ਹਾਂ, ਜਿੱਥੇ ਕਿ ਅੱਜ ਰੋਜੇ ਖੁਲ੍ਹਾਏ ਜਾਣੇ ਨੇ। ਤਾਂ ਹੀਰਾ ਮਹਿਲ ਨਾਭਾ ਸ਼ਾਹੀ ਪਰਿਵਾਰ ਦੀ ਇੱਕ ਖਾਸੀਅਤ ਦੇਖੀ ਕਿ ਹਰ ਵਰਗ ਦੇ, ਹਰ ਧਰਮ ਦੇ ਬੰਦਿਆਂ ਨੂੰ ਪਿਆਰ ਕਰਦੇ ਨੇ। ਕੋਈ ਹਿੰਦੂਆਂ ਦਾ ਪ੍ਰੋਗਰਾਮ ਹੋਵੇ, ਕੋਈ ਸਿੱਖ ਪਰ- ਅ, ਸਿੱਖਾਂ ਸਿੱਖੀ ਦਾ ਕੋਈ ਪ੍ਰੋਗਰਾਮ ਹੋਵੇ, ਜਿਵੇਂ ਅੱਜ ਮੁਸਲਮਾਨ ਭਾਈਚਾਰੇ ਦੇ ਰੋਜੇ ਖੁਲ੍ਹਾਏ, ਹਰ ਧਰਮ ਨੂੰ ਪਿਆਰ ਕਰ ਰਹੇ ਨੇ। ਸਾਡੇ ਨਾਲ ਕੁਝ ਅ, ਭਰਾ ਨੇ, ਉਹਨਾਂ ਨਾਲ ਤੁਹਾਡੀ ਗੱਲਬਾਤ ਕਰਾਵਾਂਗੇ। ਇਹ ਕਟਿੰਗ ਕਰ ਕਟਿੰਗ ਕਟਿੰਗ ਕਰਕੇ ਨਾ ਦੁਬਾਰਾ ਸਾਹਿਬ ਨੇ ਤੇ ਗੱਲਬਾਤ ਕਰਾਵਾਂਗੇ। ਇਹਨਾਂ ਨੂੰ ਪੁੱਛਦੇ ਹਾਂ ਵੀ ਜਿਵੇਂ ਹਿੰਦੂ ਧਰਮ 'ਚ ਵਰਤ ਰੱਖੇ ਜਾਂਦੇ ਨੇ ਤੇ ਇਸਲਾਮ ਧਰਮ 'ਚ ਰੋਜ਼ੇ ਰੱਖੇ ਜਾਂਦੇ ਨੇ, ਸਰ ਕਿੰਨਾ ਕੁ ਫਰਕ ਹੈ ਰੋਜ਼ਿਆਂ ਤੇ ਵਰਤਾਂ 'ਚ?
मैं ये समझता हूँ कि हमारे यहाँ तो बिल्कुल खाना पीना वो चीज़ें जो रोज़े से पहले हलाल थी, रोज़ा रखने के बाद जब इंसान नियत कर लेता है, सहरी कर लेता है सवेरे पाँच बजे, तो फिर शाम के पौने सात बजे तक उसके लिए सारी चीज़ें हराम हो जाती है।
ਠੀਕ ਹੈ, ਠੀਕ ਹੈ, ਠੀਕ ਹੈ,
अब वो कुछ नहीं खा सकता, कुछ नहीं पी सकता। और ये भी याद रखे, अगर वो किसी भाई की चुगली करता है, उसकी गीबत करता है, उसके बारे में बुरा भला कहता है, तो उसके रोज़े के सवाब में कमी आ जाती है।
ਓਕੇ। ਮਤਲਬ ਚੁਗਲੀ ਕਰਨਾ ਵੀ ਮਾੜਾ ਮੰਨਿਆ ਗਿਆ, ਬੁਰਾ ਮਾਨਾ ਗਿਆ।
बुरा माना गया है, बुरा माना गया। और रोज़ा रखकर चुगली करना ये तो और ज़्यादा गलत बात है।
ਅੱਛਾ, ਓਕੇ, ਠੀਕ ਹੈ।
जी,
ਤੇ ਜਿਹੜੇ ਜਿਵੇਂ ਤੁਸੀਂ ਰੋਜ਼ਾ ਰੱਖਦੇ ਹੋ, ਸਵੇਰ ਕਿੰਨੇ ਵਜੇ ਉੱਠਦੇ ਹੋ ਪਹਿਲਾਂ?
सवेरे हम लोग चार बजे उठ जाते हैं।
स्नान वगैरह करते हैं?
जी।
अच्छा।
सवेरे उठकर सहरी करते हैं, फिर वज़ू करके जाते हैं, नमाज़ पढ़ते हैं फजर की। उस वक्त से लेकर शाम की अभी मगरिब की अजान तक, छः बजकर अड़तालीस मिनट आज का टाइम है, तब तक भूखा प्यासा रहना है।
ठीक है।
इसमें सारी चीज़ों का ख्याल रखना
सवेरे कहाँ सवेरे कुछ लेने हो कि नहीं?
हाँ, सवेरे जो इंसान जो चाहे खा सकता है।
सुबह छः बजे?
जी नहीं नहीं, सुबह छः बजे नहीं।
हाँ जी।
आज टाइम था चार बजकर छप्पन मिनट पे आज।
रो, हर रोज का अलग अलग ਓਕੇ, ਅਲੱਗ ਅਲੱਗ ਟਾਈਮ ਹੁੰਦਾ ਹੈ।
हर रोज़ का अलग अलग टाइम होता है। ਜੀ।
ਤੇ ਸ਼ਾਮ ਨੂੰ ਕੀ ਮਤਲਬ ਕੀ ਹੁੰਦਾ ਵੀ ਦਿਨ ਚ ਕੀ ਖਾ ਸਕਦਾ? ਕੁਝ ਅੱਛਾ।
कुछ भी नहीं खा सकते। ਕੁਛ ਨਹੀਂ।
ਇੱਕ ਮੈਂ ਹੋਰ ਬੜਾ ਮੈਨੂੰ ਪੁੱਛਣਾ ਹੈ, ਗੁੱਸਾ ਪੁੱਛਣਾ ਹੈ ਵੀ ਕਹਿੰਦੇ ਥੁੱਕ ਵੀ ਨਹੀਂ ਲੰਘਾ ਸਕਦੇ।
नहीं, थूकता अंदर जा सकता है, वो तो नेचुरल चीज़ है।
ਅੱਛਾ, ਨੈਚੁਰਲ ਚੀਜ਼ ਹੈ, ਉਹਦਾ ਕੋਈ ਬਾਕੀ ਕੋਈ ਟੀਕਾ ਟੂਕਾ, ਗੋਲੀ, ਟੈਬਲੇਟ ਵਗੈਰਾ?
ਗੋਲੀ ਟੈਬਲੇਟ ਦਾ ਅਲੱਗ ਮਸਲਾ ਹੈਗਾ। ਜੇ ਕੋਈ ਬਿਮਾਰ ਹੈਗਾ ਬੰਦਾ, ਇੰਜੈਕਸ਼ਨ ਲੈ ਸਕਦਾ ਹੈ।
ਠੀਕ ਹੈ। ਲੈ ਸਕਦਾ, ਉਹਦਾ ਕੋਈ ਉਹ ਨਹੀਂ।
ਲੈ ਸਕਦਾ। ਜੀ।
ਮਤਲਬ ਖਾਣਾ ਕੁਛ ਨਹੀਂ ਜਿਹੜਾ ਅੱਛਾ, ਜਦੋਂ ਸ਼ਾਮ ਨੂੰ ਰੋਜ਼ਾ ਖੋਲ੍ਹਣਾ ਉਹਦੀ ਖਾਣਾ।
ਖਾਣਾ ਕੁਛ ਨਹੀਂ ਹੈ, ਪੀਣਾ ਕੁਛ ਨਹੀਂ ਹੈ। ਉਹਦੇ ਵਿੱਚ ਖਾਣਾ ਹੀ ਹੈ।
ਇਹ 'ਚ ਕੋਈ ਇਹ ਵੀ ਹੁੰਦਾ ਹੈ ਵੀ ਕੋਈ ਪ੍ਰੋਪਰ ਹੋਣਾ ਵੀ ਇਹ ਚੀਜ਼ ਖਾਣੀ ਹੈ ਜਾਂ ਇਹ?
ਨਹੀਂ, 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 ਇਹ ਕੋਈ
ਉਹ ਨਹੀਂ ਹੁੰਦਾ। ਜਿਵੇਂ ਸਾਡੇ ਮੈਂ ਗ- ਗੱਲ ਕਰਾਂਗਾ, ਸਾਡੇ ਹਿ- ਹਿ- ਹਿੰਦੂਆਂ ਦੇ ਹੁੰਦਾ ਨਾ ਵੀ ਔਗਲੇ ਦੇ ਆਟੇ ਦੇ ਪਕੌੜੇ ਖਾਣੇ ਨੇ ਜਾਂ ਹੋਰ ਹੈ, ਇਹ ਤਾਂ ਨਹੀਂ ਕੋਈ ਚੱਕਰ?
नहीं नहीं, कोई ज़रूरी नहीं है। तो जब रोज़े खुलने का टाइम हो गया, आप जो मर्जी चाहें खाएं पिए।
ਤੁਹਾਡੇ ਕੋਈ- ਠੀਕ ਹੈ।
कोई हर्ज की बात नहीं।
ਠੀਕ ਹੈ।
शुक्रिया।
ਹਾਂਜੀ, ਨਮਸਕਾਰ ਜੀ। ਮਹਾਰਾਜ ਸਾਹਿਬ, ਅੱਜ ਜੋ ਪ੍ਰੋਗਰਾਮ ਕਰਾਇਆ ਗਿਆ, ਰੋਜੇ ਖੁਲ੍ਹਾਏ ਗਏ ਨੇ, ਇਹ ਕਿਸ ਤਰ੍ਹਾਂ ਪਹਿਲੀ ਵਾਰ ਹੋਇਆ ਨਾਭੇ 'ਚ ਵੀ ਸ਼ਾਹੀ ਪਰਿਵਾਰ ਵੱਲੋਂ ਇਸ ਤਰ੍ਹਾਂ ਪ੍ਰੋਗਰਾਮ ਕੀਤਾ ਗਿਆ?
सभी को मेरा सत श्री अकाल और अ, मैं बहुत स्ट्रॉन्ग बिलीवर हूँ, जो हमारे गुरु साहब ने हमें सिखाया है, एक ओंकार। सो मैं सब मानती हूँ कि हम हर रिलीजन एक है और सबका रिस्पेक्ट करना चाहिए। तो एक मैंने छोटी सी शुरुआत करी एक को दिखा एक एकता के लिए कि हम सब एक हैं और I strongly believe in एक ओंकार।
ਇੱਕ ਗੱਲ ਦੇਖੀ- ਇੱਕ ਗੱਲ ਦੇਖੀ ਹੈ ਵੀ ਤੁਸੀਂ ਹਰ ਧਰਮ ਨੂੰ ਪਿਆਰ ਕਰਦੇ ਹੋ, ਭਾਵੇਂ ਹਿੰਦੂ ਧਰਮ ਹੋਵੇ, ਭਾਵੇਂ ਸਿੱਖ ਧਰਮ ਹੋਵੇ।
मुझे बहुत खुशी।
ਅੱਜ ਇਹ ਕਲੀਅਰ ਹੋ ਗਿਆ ਵੀ ਮੁਸਲਮਾਨ ਅ, ਪਰਿਵਾਰ ਨੂੰ ਸਾਰਿਆਂ
ਸਾਰਿਆਂ ਦਾ ਸਤਿਕਾਰ।
तो हमारे गुरु ने यही सिखाया है, हर धर्म का सत्कार करो।
ठीक है।
तो I am just following जो गुरु साहब का हुक्म है बस, है ना?
ਤੁਸੀਂ ਕੀ ਕਹਿਣਾ ਚਾਹੋਗੇ, ਅੱਜ ਮਹਿਲ ਦੇ ਵਿੱਚ ਮੁਸਲਿਮ ਭਾਈ
ਹਾਂਜੀ, ਨਮਸਕਾਰ ਜੀ। ਸਰ, ਕੀ ਕਹਿਣਾ ਚਾਹੁੰਦੇ ਹੋ? ਅੱਜ ਮੁਸਲਮਾਨ ਭਾਈਚਾਰਾ ਇਕੱਠਾ ਹੋ ਗਿਆ ਤੇ ਸਾਰਿਆਂ ਨੇ ਇਹ ਰੋਜ਼ੇ ਖੋਲ੍ਹੇ ਨੇ, ਕੀ ਕਹਿਣਾ ਚਾਹੁੰਦੇ ਹੋ?
ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ। ਜਿੱਦਾਂ ਤੁਸੀਂ ਦੇਖ ਰਹੇ ਹੋ, ਸਾਰੇ ਅ, ਮੁਸਲਿਮ ਲੋਕ ਸਾਡੇ ਘਰ ਆਏ ਨੇ। ਅ, ਅਸੀਂ ਉਹਨਾਂ ਦਾ ਰੋਜ਼ਾ ਮਨਾਇਆ ਹੋਇਆ, ਜਿਹਦੇ ਵਿੱਚ ਇਹਨਾਂ ਨੂੰ ਖਾਣਾ ਦਿੱਤਾ ਹੋਇਆ, ਉਹਨਾਂ ਦਾ ਤਿਉਹਾਰ ਮਨਾ ਰਹੇ ਨੇ। ਜਿਵੇਂ ਤੁਸੀਂ ਦੇਖ ਸਕਦੇ ਹੋ, ਸਾਰੇ ਬਹੁਤ ਖੁਸ਼ ਨੇ। ਅਤੇ ਜਿਵੇਂ ਕੁਛ ਲੋਕ ਕਹਿੰਦੇ ਨੇ ਕਿ ਹਿੰਦੂ ਧਰਮ ਅਲੱਗ ਹੈ, ਸਿੱਖ ਧਰਮ ਅਲੱਗ ਹੈ ਅਤੇ ਕ੍ਰਿਸਚਨ ਅਲੱਗ ਹੈ। ਵਾਹਿਗੁਰੂ ਜੀ ਨੇ ਸਿਖਾਇਆ ਇੱਕ ਓੰਕਾਰ, ਸਾਰੇ ਰੱਬ ਇੱਕ। ਤੱਕ ਮੈਂ ਕੋਈ ਧਰਮ ਨਾਮ 'ਚ ਨਾ ਮੰਨੂ। ਅਤੇ ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ, ਅੱਜ ਕੀ ਪ੍ਰੋਗਰਾਮ ਸੀ ਜੀ ਮਹਿਲ ਦੇ ਵਿੱਚ?
ਅੱਜ ਇੱਥੇ ਮੁਸਲਿਮ ਭਾਈਚਾਰੇ ਨੂੰ ਬੁਲਾਇਆ ਗਿਆ ਸੀ, ਦਾਵਤ ਦੇ ਦੇ ਇਹਨਾਂ ਨੂੰ ਸਾਰਿਆਂ ਨੂੰ ਰੋਜ਼ਾ ਖਿਲਾਇਆ ਗਿਆ ਸੀ ਇਹਨਾਂ ਦਾ ਮਹਾਰਾਣੀ ਪ੍ਰੀਤੀ ਸਿੰਘ ਵੱਲੋਂ।
ਕੀ ਨਾਮ, ਕਿਵੇਂ ਲੱਗਿਆ ਮਹਿਲ ਮਹਿਲ ਚ ਆ ਕੇ?
ਬਹੁਤ ਅੱਛਾ ਲੱਗਿਆ। ਤੁਹਾਨੂੰ ਪਤਾ ਸਾਰੇ ਧਰਮ ਇੱਕੋ ਹੀ ਨੇ।
ਠੀਕ ਹੈ।
ਹਾਂ, ਬਹੁਤ ਅੱਛਾ ਲੱਗਿਆ ਸਾਰਿਆਂ ਨੂੰ ਮਹਿਲ 'ਚ ਆ ਕੇ ਇੱਥੇ। ਹਾਂਜੀ ਹਾਂ।
ਨਾਭਾ ਹੀਰਾ ਮਹਿਲ ਦੇ ਵਿੱਚ ਖੜੇ ਆ, ਮਿਲਾਵਾਂਗੇ। ਹਾਂਜੀ, ਨਮਸਕਾਰ ਜੀ।
ਵਾਹਿਗੁਰੂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਜ ਕੀ
ਅੱਜ ਬਹੁਤ ਖੁਸ਼ੀ ਦਾ ਦਿਨ ਹੈ, ਕਿਉਂਕਿ ਸ਼ਾਹੀ ਪਰਿਵਾਰ ਵੱਲੋਂ ਸਾਰਿਆਂ ਨੂੰ ਇਹ ਰਮਜ਼ਾਨ ਦੇ ਜਿਹੜੇ ਚੱਲ ਰਹੇ ਨੇ ਰੋਜ਼ੇ, ਉਹਨਾਂ ਦਾ ਵ- ਮਤਲਬ ਕਰਨ ਲਈ ਜੋ ਖੋਲ੍ਹਣ ਦਾ ਸਮਾਂ ਹੁੰਦਾ, ਉਹਦੇ 'ਤੇ ਸਾਰਿਆਂ ਨੂੰ ਸੱਦਾ ਦਿੱਤਾ ਗਿਆ ਹੈ ਅਤੇ ਸਾਰੇ ਹੀ ਆਏ ਨੇ। ਅਸੀਂ ਹੁਣ ਸ਼ਾਹੀ ਪਰਿਵਾਰ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਅਤੇ ਬਾਕੀ ਜੋ ਸਾਰੇ ਭੈਣ ਭਾਈ ਆਏ ਨੇ ਇੱਥੇ ਰੋਜ਼ਾ ਖੋਲ੍ਹਣ ਲਈ, ਉਹਨਾਂ ਦਾ ਵੀ ਅਸੀਂ ਬਹੁਤ ਸਵਾਗਤ ਕਰਦੇ ਹਾਂ ਅਤੇ ਅਸੀਂ ਇਹੀ ਕਹਿੰਦੇ ਹਾਂ ਵੀ ਆਪਸ ਵਿੱਚ ਅਸੀਂ ਸਾਰੇ ਭੈਣ ਭਰਾ ਹਾਂ, ਸਾਡੇ 'ਚ ਕੋਈ ਫਰਕ ਨਹੀਂ। ਅਸੀਂ ਹਿੰਦੂ, ਮੁਸਲਿਮ, ਸਿੱਖ, ਈਸਾਈ ਸਾਰੇ ਅਸੀਂ।
ਬੱਚੇ ਕਿੱਥੇ? ਕੀ ਨਾਮ ਹੈ ਜੀ?
ਮੇਰਾ ਨਾਮ ਮੁਹੰਮਦ ਰਮਜ਼ਾਨ ਹੈ ਜੀ।
ਠੀਕ। ਕੀ ਅੱਜ ਪ੍ਰੋਗਰਾਮ ਸੀ ਉਰੇ ਜੋ ਰੋਜੇ ਖਿਲਾਏ ਗਏ ਨੇ ਤੇ ਕਿਸ ਤਰ੍ਹਾਂ ਲੱਗਿਆ ਮਨ ਨੂੰ?
ਜੀ, ਅੱਜ ਦਿਲ ਨੂੰ ਬੜਾ ਸਕੂਨ ਮਿਲਿਆ ਵੀ ਅੱਜ ਸਾਨੂੰ ਸ਼ਹਿਰ ਦੀ ਰਿਆਸਤ ਦੇ ਜੋ ਮਾਲਿਕ ਨੇ ਮਹਾਰਾਜਾ ਪ੍ਰੀਤੀ ਸਿੰਘ ਜੀ, ਉਹਨਾਂ ਵੱਲੋਂ ਸਾਡੇ ਸਾਰੇ ਮੁਸਲਿਮ ਭਾਈਚਾਰੇ ਨੂੰ ਉਰੇ ਸੰਬੋਧਿਤ ਕੀਤਾ ਗਿਆ, ਬੁਲਾਇਆ ਗਿਆ। ਅਸੀਂ ਵੀ ਬਹੁਤ ਸਤਿਕਾਰ ਨਾਲ, ਇਹਨਾਂ ਦੀ ਇੱਜ਼ਤ ਨਾਲ ਅਸੀਂ ਸਾਰੇ ਉਰੇ ਹੁੰਮ ਹੁਮਾ ਕੇ ਪਹੁੰਚੇ ਨੇ। ਸਾਰੇ ਲੋਕ ਆਪਣੀ ਫੈਮਿਲੀ ਨਾਲ ਪਹੁੰਚੇ ਨੇ। ਬਾਕੀ ਮੈਂ ਵੀ ਆਪਣੀ ਮਿਸਿਜ ਨਾਲ ਔਰ ਮੈਂ ਆਪਣੇ ਦੋਨੇ ਬੇਟਿਆਂ ਨਾਲ ਪਹੁੰਚਿਆ ਉਰੇ। ਮੇਰੇ ਸਾਰੇ ਸਿਸਟਰ ਆਏ ਨੇ, ਸਾਰੇ ਆਏ ਨੇ ਉਰੇ, ਕਿਉਂਕਿ ਇਹਨਾਂ ਦੇ ਪਿਆਰ ਦੇ ਵਿੱਚ ਅਸੀਂ ਉਰੇ ਜੰਮਪਲ ਹਾਂ, ਉਰੇ ਅਸੀਂ ਸਾਰਾ ਬਚਪਨ ਗੁਜ਼ਾਰਿਆ, ਲੇਕਿਨ ਅੱਜ ਮਹਿਲ ਦੇ ਅੰਦਰ ਆਉਣ ਦਾ ਪਹਿਲੀ ਵਾਰ ਮੌਕਾ ਮਿਲਿਆ ਜੀ।
ਪਹਿਲੀ ਵਾਰ ਆਏ ਹੋ ਤੇ ਕਿ
ਔਰ ਹਜ਼ਾਰਾਂ ਦੀ ਤਾਦਾਦ ਵਿੱਚ ਉਰੇ ਲੋਕ ਆਏ, ਸਭ ਨੇ ਇਸ ਮ- ਇਸ ਦੇ ਜਗ੍ਹਾ ਉੱਤੇ ਅੱਜ ਅਜ਼ਾਨ ਦੇ ਕੇ ਬਾਕਾਇਦਾ ਜੋ ਸਾਡੀ ਡੇਲੀ ਨਮਾਜ਼ ਪੜ੍ਹੀ ਜਾਂਦੀ, ਅੱਜ ਨਮਾਜ਼ ਪੜ੍ਹੀ ਗਈ ਪਹਿਲੀ ਵਾਰ ਜੀ।
ਠੀਕ, ਤੇ ਕਿਸ ਤਰ੍ਹਾਂ ਲੱਗਿਆ, ਮਤਲਬ ਚਾਵਲ ਕੀ ਕੀ ਬਣਿਆ ਸੀ?
ਉਰੇ ਜੀ ਪਹਿਲਾਂ ਜਿਸ ਤਰ੍ਹਾਂ ਸਾਡਾ ਰੂਟੀਨ ਵਾਂਗ ਅਸੀਂ ਘਰੇ ਇਫਤਾਰ ਕਰਦੇ ਹਾਂ, ਇਸ ਤਰ੍ਹਾਂ ਹੀ ਪਹਿਲਾਂ ਫਰੂਟ ਚਾਟ, ਔਰ ਫਰੂਟ ਚਾਟ ਦੇ ਨਾਲ ਹੀ ਜਿਸ ਤਰ੍ਹਾਂ ਖਜੂਰਾਂ ਹੁੰਦੀਆਂ ਨੇ, ਸ ਸਕੈਸ ਹੁੰਦਾ ਹੈ, ਬਹੁਤ ਅੱਛਾ ਸਕੈਸ ਬਣਾਇਆ ਗਿਆ, ਮਿਲਕ ਮਿਲਕ ਵਾਲਾ ਸਕੈਸ ਬਣਾਇਆ ਗਿਆ, ਪਪੀਤਾ ਉਹਦੇ 'ਚ ਤਰਬੂਜ ਵਗੈਰਾ ਡਾਲ ਕੇ।
ਉਹ ਕਾਫੀ ਮਸ਼ਹੂਰ ਹੈ ਤੁਹਾਡਾ।
ਜੀ, ਕਾਫੀ ਮਸ਼ਹੂਰ ਹੈ ਜੀ ਉਹ, ਉਹਨੂੰ ਮੁਹੱਬਤ ਸਰਬਤ ਕਿਹਾ ਜਾਂਦਾ, ਦਿੱਲੀ 'ਚ ਨਾਮ ਹੈ ਉਹਦਾ ਮੁਹੱਬਤ ਸਬਰ ਸਰਬਤ, ਉਹ ਬਣਾਇਆ ਗਿਆ। ਔਰ ਉਸ ਤੋਂ ਬਾਅਦ ਨਾਲ ਹੀ ਉਹ ਸਭ ਨੂੰ ਬਹੁਤ ਤਰੀਕੇ ਅੱਛੇ ਤਰੀਕੇ ਨਾਲ ਸਰਵ ਕੀਤਾ ਗਿਆ। ਫਿਰ ਉਸ ਤੋਂ ਬਾਅਦ ਨਾਲ ਦੀ ਰੋਜ਼ਾ ਖੋਲ੍ਹਣ ਤੋਂ ਬਾਅਦ ਫਿਰ ਅਜ਼ਾਨ ਹੋਈ, ਅਜ਼ਾਨ ਤੋਂ ਬਾਅਦ ਨਮਾਜ਼ ਪੜ੍ਹੀ ਗਈ, ਨਮਾਜ਼ ਤੋਂ ਬਾਅਦ ਫਿਰ ਦੁਬਾਰਾ ਸਾਰਿਆਂ ਨੂੰ ਖਾਣਾ ਖਿਲਾਇਆ ਗਿਆ। ਠੀਕ ਹੈ, ਜਦੋਂ ਕਿ ਮੇਰੇ ਕੋਲ ਤੋਂ ਸਪੈਸ਼ਲੀ ਜੋ ਸਾਡੀ
ਇੱਕ ਇੱਕ ਅ, ਅਹਿਮ ਗੱਲ ਹੈ ਵੀ ਜੋ ਚਾਵਲ ਬਣ ਕੇ ਆਏ ਨੇ ਉਹ ਮਲੇਰਕੋਟਲੇ ਤੋਂ ਆਏ ਨੇ,
ਜੀ, ਉਹ ਮਲੇਰਕੋਟਲੇ ਤੋਂ ਆਏ ਨੇ, ਸੱਤ ਦੇਗਾਂ ਬਣ ਕੇ ਆਈਆਂ ਨੇ ਮਲੇਰਕੋਟਲੇ ਤੋਂ ਜੀ, ਜਿਹ 'ਚ ਦੋ ਮਿੱਠੇ
ਸੱਤ ਦੇਗਾਂ। ਤੇ ਕੀ ਖਾਸੀਅਤ ਰਹੀ ਵੀ ਮਲੇਰਕੋਟਲੇ ਤੋਂ ਹੀ ਬਣ ਕੇ ਆਏ?
ਜੀ। ਉਹ ਨਾ ਇੱਕ ਬੜਾ ਮਸ਼ਹੂਰ ਹੈ ਉੱਥੇ ਦੇ ਚਾਵਲ, ਠੀਕ ਹੈ, ਜੋ ਆਪਣੇ ਕਿਤੇ ਵੀ ਬਾਹਰ ਵੀ ਜਾਂਦੇ ਨੇ ਤਾਂ ਮਲੇਰਕੋਟਲੇ ਦੇ ਚਾਵਲ ਹੀ ਬਣ ਕੇ ਜਾਂਦੇ ਨੇ, ਜੋ ਦੇਗ ਦੇ ਚਾਵਲ ਕਿਹਾ ਜਾਂਦਾ ਉਹਨਾਂ ਨੂੰ।
ਠੀਕ ਹੈ ਜੀ, ਓਕੇ। ਬਾਹਰ ਮਤਲਬ
ਨਹੀਂ ਨਹੀਂ, ਉਰੇ ਆਪਣੇ ਕਿਤੇ ਅਦਰ ਸਟੇਟ ਜਾਂ ਹਰਿਆਣੇ ਵੀ ਜਾਂਦੇ ਨੇ ਜਾਂ ਕਿਤੇ ਬਾਹਰ ਮੈਰਿਜ ਵਗੈਰਾ 'ਚ ਵੀ ਜਾਂਦੇ ਨੇ, ਤਾਂ ਕੋਈ ਅਗਰ ਕਿਤੇ ਵੱਡੀ ਸੰਗਤ ਦਾ ਕੋਈ ਪ੍ਰੋਗਰਾਮ ਹੋਵੇ ਤਾਂ ਉਸ ਪ੍ਰੋਗਰਾਮ ਵਿੱਚ ਜੋ ਚੌਲ ਬਣ ਕੇ ਜਾਂਦੇ, ਮਲੇਰਕੋਟਲੇ ਤੋਂ ਹੀ ਜਾਂਦੇ ਨੇ ਜੀ।
ਕੋਈ ਇਹ ਤਾਂ ਨਹੀਂ ਹੈ ਵੀ ਇੱਕ ਫਿਰ ਇੰਨਾ ਟਾਈਮ ਰਹਿ ਜਾਂਦੇ ਨੇ?
ਜੀ ਜੀ ਬਿਲਕੁਲ ਰਹਿ ਜਾਂਦੇ ਨੇ ਜੀ, ਹੁਣ ਕੋਈ ਇਸ ਤਰ੍ਹਾਂ ਦਾ ਇਸ਼ੂ ਨਹੀਂ ਹੈ, ਮੌਸਮ ਵੀ ਠੀਕ ਹੈ ਔਰ ਰਹਿ ਵੀ ਜਾਂਦੇ ਨੇ ਜੀ। ਬਹੁਤ ਵਧੀਆ ਲੱਗਿਆ ਸਭ ਨੂੰ ਖਾ ਕੇ।
ਦੇ ਕੇ ਆਏ ਮਿੱਠੇ ਵੀ ਸੀ?
ਹਾਂ, ਮਿੱਠੇ ਵੀ ਦੋ ਜਿਸ ਤਰ੍ਹਾਂ ਉਹਦੇ ਕਲਾਕੰਦ, ਖੋਆ, ਮਿਲਕ ਕੇਕ ਸਭ ਕੁਝ ਪਾਇਆ ਜਾਂਦਾ ਉਹ 'ਚ ਜੀ, ਚੈਰੀ, ਕਰੌਂਦਾ ਵਗੈਰਾ ਸਭ ਕੁਝ ਪਾਇਆ ਜਾਂਦਾ ਜੀ।
ਖੋਆ ਵੀ ਲੱਗਿਆ ਜਿਵੇਂ ਪਾਇਆ?
ਠੀਕ ਹੈ, ਉਹ ਦੇਗ ਦਾ ਟੇਸਟ ਇੱਕ ਅਲੱਗ ਹੀ ਟੇਸਟ ਹੈ ਜੀ। ਜੀ।